ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਰਵਾ ਚੌਥ ਲਈ ਸਪੈਸ਼ਲ ਹੈਵੀ partywear suit ਦਿਖਾਵਾਂਗੇ, ਜਿਨ੍ਹਾਂ ਦਾ ਪ੍ਰਾਈਸ ਜਿਹੜਾ 1500 ਤੋਂ ਵੀ ਘੱਟ ਰਹੇਗਾ। ਭੈਣੋ, ਜਦੋਂ ਤੁਸੀਂ ਸੂਟਾਂ ਦਾ ਪ੍ਰਾਈਸ ਸੁਣੋਗੇ ਤਾਂ ਹੈਰਾਨ ਹੋ ਜਾਓਗੇ ਕਿ ਇੰਨੇ ਘੱਟ ਪ੍ਰਾਈਸ 'ਚ ਤੁਹਾਨੂੰ ਸੂਟ ਹੈਂਡ ਵਰਕ ਦੇ ਮਿਲਣਗੇ। ਬਾਜੂ ਬਾਟਮ ਤੇ ਵਰਕ ਹੋਏਗਾ, ਚਿਨੌਨ ਦਾ ਦੁਪੱਟਾ ਹੋਏਗਾ, ਨੈਚੁਰਲ ਕਰੇਪ ਦਾ ਫੈਬਰਿਕ ਰਹੇਗਾ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੂਟ ਹੈ, ਇਹ ਵੀ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਆਪਣੇ ਕੋਲ ਆਲਮੋਸਟ ਆਲ ਕਲਰ ਵਿੱਚ ਅਵੇਲੇਬਲ ਹੈ। ਠੀਕ ਹੈ ਜੀ। ਨੈਕਸਟ ਆ ਕੰਟਰਾਸਟ ਬਾਟਮ ਵਾਲੇ ਆ ਗਏ। ਬਾਟਮ ਤੇ ਵੀ ਵਰਕ ਹੋਏਗਾ, ਸ਼ਰਟ ਤੇ ਵੀ ਵਰਕ ਹੋਏਗਾ, ਬਾਜ਼ੂ ਤੇ ਵੀ ਹੋਏਗਾ। ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਹੈਗੇ ਆ, ਨੈਕ ਵੀ ਵਾਲੇ ਵੀ ਆ, ਨੈਕ ਗੋਲ ਵਾਲੇ ਵੀ ਆ। ਤੁਹਾਨੂੰ ਜਿਹੜਾ ਪਸੰਦ ਆ ਤੁਸੀਂ ਲੈ ਸਕਦੇ ਹੋ। ਨੈਕਸਟ ਆਹ RS brand ਦੇ ਸੂਟ ਹੋਣਗੇ, ਬਹੁਤ ਸੋਹਣੇ ਨੈਕ ਵਰਕ ਕੀਤਾ, ਨਾਲ ਕੰਟਰਾਸਟ ਬਾਟਮ ਦੁਪੱਟਾ ਰਹੇਗਾ। ਬਾਟਮ ਤੇ ਵੀ ਵਰਕ ਹੋਏਗਾ, ਦੁਪੱਟੇ ਤੇ ਪ੍ਰੋਪਰ ਲੈਸ਼ ਲੱਗ ਕੇ ਫਿਨਿਸ਼ਿੰਗ ਕੀਤੀ ਹੋਏਗੀ। ਤੁਹਾਨੂੰ ਕੋਈ ਵੀ ਦੁਪੱਟਾ ਜਿਹੜਾ ਵਿਦਆਊਟ ਲੈਸ਼ ਨਹੀਂ ਮਿਲੇਗਾ, ਫਿਨਿਸ਼ਿੰਗ ਪ੍ਰੋਪਰ ਕੀਤੀ ਹੋਏਗੀ। ਤੁਸੀਂ ਚੈੱਕ ਕਰ ਸਕਦੇ ਹੋ। ਕਰਵਾ ਚੌਥ ਦੇ ਲਈ ਸਪੈਸ਼ਲ ਸੂਟ ਲੈ ਕੇ ਆਏ ਆ ਤੁਹਾਡੇ ਲਈ। ਭੈਣਾਂ ਦੀ ਕਾਫੀ ਡਿਮਾਂਡ ਹੁੰਦੀ, ਹਰ ਇੱਕ ਭੈਣ ਦੀ ਅਲੱਗ-ਅਲੱਗ ਕਲਰ ਚੁਆਇਸ ਹੁੰਦੀ ਹੈ। ਅਸੀਂ ਸੋਚਿਆ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਲੈ ਕੇ ਆਏ ਹਾਂ। ਨੈਕਸਟ ਆਹ ਵਾਲੇ ਬਹੁਤ ਸੋਹਣੇ, ਨੈਕ ਦੇਖੋ ਹੈਵੀ ਕਿੰਨਾ ਬਣਿਆ ਹੋਇਆ ਆ। ਸੋਬਰ ਜਿਹੇ ਸੂਟ ਆ, ਹੈਵੀ ਦਾ ਹੈਵੀ ਆ, ਸੋਬਰ ਦਾ ਸੋਬਰ ਆ। ਨੈਕਸਟ ਨੈਚੁਰਲ ਕਰੇਪ ਦੇ ਵਿੱਚ ਆਪਣੇ ਕੋਲ ਸੂਟ ਅਵੇਲੇਬਲ ਹੈ। ਬਹੁਤ ਸੋਹਣੇ ਇਹਨਾਂ ਦੇ ਰਾਜੇ ਰਾਣੀ ਵਾਲੇ ਡਿਜ਼ਾਈਨ ਹੈ ਤੇ ਪ੍ਰਾਈਸ ਜਸਟ ਇਹਨਾਂ ਦਾ 1299 ਰੁਪਏ ਰਹੇਗਾ ਜੀ। ਬਹੁਤ ਹੀ ਸੋਹਣੇ ਸੂਟ ਹੈ। ਨੈਕਸਟ ਆ ਬਲੈਕ ਸ਼ੇਡ 'ਚ ਹੋਏਗਾ, ਪਿਓਰ ਡਸ਼ੀਨ ਕਰੇਪ ਦਾ ਫੈਬਰਿਕ ਰਹੇਗਾ, ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਨੈਕਸਟ ਆ ਵੀ ਕਰੇਪ ਦੇ ਵਿੱਚ ਹੀ ਹੋਣਗੇ, ਨਾਲ ਚਨੌਨ ਦੇ ਦੁਪੱਟੇ ਹੋਣਗੇ। ਨੈਕਸਟ ਆਲ ਓਵਰ ਸੂਟ ਰਹੇਗਾ, ਪਿਓਰ ਕਾਟਨ ਦੇ ਸੂਟ ਹੋਣਗੇ, ਘੇਰਾ ਵਰਕ ਵਾਲੇ ਆ ਜੀ ਇਹ, ਤੇ ਬਹੁਤ ਸੋਹਣਾ ਨਾਲ ਦੁਪੱਟਾ ਹੋਏਗਾ ਚਨੌਨ ਦਾ। ਬਹੁਤ ਹੀ ਸੋਹਣੇ ਸੋਬਰ ਜਿਹੇ ਸੂਟ ਆ, ਜਿੱਦਾਂ ਕਿ ਇਹ ਭੈਣਾਂ ਕੁਛ ਲੋਕਲ ਕਿਤੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਠੀਕ ਹੈ ਜੀ, ਤੁਸੀਂ ਵੀਅਰ ਕਰ ਸਕਦੇ ਆ ਛੋਟੇ ਮੋਟੇ ਫੰਕਸ਼ਨ ਤੇ। 40-50 ਪਲੱਸ ਵਾਲੀਆਂ ਭੈਣਾਂ ਲਈ ਬਹੁਤ ਵਧੀਆ ਰਹਿਣ ਵਾਲੇ ਸੂਟ ਆ ਇਹ। ਬਾਕੀ ਭੈਣੋ, ਜਿੱਦਾਂ ਤੁਸੀਂ ਕਰਵਾ ਚੌਥ ਤਾਂ ਹੁਣ ਬਹੁਤ ਹੀ ਨੀਅਰ ਆ ਰਿਹਾ ਹੈ, ਤੁਸੀਂ ਕੋਈ ਸੂਟ ਮੈਰਿਜ ਫੰਕਸ਼ਨ ਦੇ ਲਈ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲ ਔਨ ਆਰਡਰ ਹੈਂਡ ਵਰਕ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ ਹੈ, ਕਰਵਾ ਕੇ ਰੈਡੀ ਕਰਵਾ ਸਕਦੇ ਹੋ। ਕੋਈ ਵੀ ਸੂਟ ਕਿਸੇ ਵੀ ਕਲਰ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਚਾਹੇ ਤੁਹਾਡੇ ਕੋਲ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਭੇਜ ਸਕਦੇ ਹੋ। ਡਿਜ਼ਾਈਨ ਤੁਹਾਡੇ ਕੋਲ ਹੈਗਾ, ਜੇ ਸਾਡਾ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਆਪਣਾ ਕਲਰ ਚੁਆਇਸ ਦੱਸ ਕੇ ਸੂਟ ਆ ਐਨੀ ਕਲਰ ਡਿਜ਼ਾਈਨ ਤੇ ਰੈਡੀ ਕਰਵਾ ਸਕਦੇ ਹੋ। ਬਾਕੀ ਨੈਕਸਟ ਆਹ ਵਾਲੀ ਮਸ਼ੀਨ ਹੈਂਡ ਵਰਕ ਵਾਲੇ ਸੂਟ ਅਵੇਲੇਬਲ ਆ। ਚੈੱਕ ਕਰੋ ਕਿੰਨੇ ਸੋਬਰ ਜਿਹੇ ਸੋਹਣੇ ਜਿਹੇ ਕਲਰ ਹੈ ਤੇ ਕਿੰਨੇ ਸੋਹਣੇ ਜਿਹੇ ਪਿਆਰੇ ਜਿਹੇ ਡਿਜ਼ਾਈਨ ਬਣੇ ਹੋਏ ਆ। ਨੈਕਸਟ ਆਹ ਵਾਲਾ ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਸੋਹਣੇ ਬਣੇ ਆ। ਦੇਖੋ ਸਫਾਈ ਕਿੰਨੀ ਆ, ਮਸ਼ੀਨ ਵਰਕ ਵਾਲੇ ਆ ਗਏ ਇਹ। ਨੈਕਸਟ ਹੈਂਡ ਵਰਕ 'ਚ ਆ ਗਏ। ਠੀਕ ਹੈ ਜੀ। ਸੋਲੋ ਸੋਲੋ ਪੀਸ ਵਾਲੇ ਆਪਣੇ ਕੋਲ ਅਵੇਲੇਬਲ ਹੈ, ਸਿੰਗਲ ਲੈ ਕੇ ਆਏ ਆ। ਬਾਕੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ, ਤੁਹਾਨੂੰ ਹੋਰ ਕੋਈ ਕਲਰ ਪਸੰਦ ਆ, ਸੇਮ ਡਿਜ਼ਾਈਨ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ।
ਨੈਕਸਟ ਆਹ ਵਾਲਾ ਚੈੱਕ ਕਰੋ, ਕਿੰਨਾ ਸੋਹਣਾ ਬਣਿਆ ਹੋਇਆ ਬਨਾਰਸੀ ਸਟਾਈਲ, ਡਿਜ਼ਾਈਨ ਕਿੰਨੇ ਪਿਆਰੇ ਜਿਹੇ ਆ। ਨੈਕਸਟ ਆ ਹੈਵੀ ਪਾਰਟੀ ਵੇਅਰ ਇਹ ਸੂਟ ਹੋਣਗੇ, ਇਹ ਵੀ ਬ੍ਰਾਈਡਲ ਸੂਟ ਹੈ ਜੀ। ਠੀਕ ਹੈ ਜੀ, ਭੈਣਾਂ ਦੇ ਲਈ ਬਾਜ਼ੂ ਬਾਟਮ ਵਾਲੇ ਕਰਵਾ ਚੌਥ ਲਈ ਬਾਏ ਕਰਨਾ ਉਹ ਵੀ ਕਰ ਸਕਦੇ ਹੋ, ਜਾਂ ਮੈਰਿਜ ਫੰਕਸ਼ਨ ਦੇ ਲਈ ਲੈਣਾ ਤਾਂ ਤੁਸੀਂ ਹੁਣੀ ਬੁਕਿੰਗ ਕਰਵਾਉਣੀ ਸ਼ੁਰੂ ਕਰ ਦਿਓ ਭੈਣੋ, ਕਿਉਂਕਿ ਹੁਣ ਸੂਟਾਂ ਦੀ ਜਿਹੜੀ ਡਿਮਾਂਡ, ਮੈਰਿਜ ਫੰਕਸ਼ਨ ਸਟਾਰਟ ਹੋਣ ਵਾਲੇ ਅੱਗੇ, ਤਾਂ ਡਿਮਾਂਡ ਜਿਹੜੀ ਭੈਣਾਂ ਦੀ ਵੱਧ ਗਈ ਹੈ ਅਤੇ ਥੋੜ੍ਹਾ ਜਿਹਾ ਜਿਹੜੀ ਆ ਸਟੋਕ ਦੀ ਮੁੜ ਕੇ ਪ੍ਰੋਬਲਮ ਆਉਣ ਲੱਗ ਜਾਂਦੀ ਆ। ਸੋ ਜਲਦੀ ਤੋਂ ਜਲਦੀ ਤੁਸੀਂ ਆਪਣੇ ਆਰਡਰ ਬੁੱਕ ਕਰਵਾ ਕੇ ਸੂਟ ਆਪਣਾ ਲੈ ਲਓ ਅਤੇ ਆਪਣੀ ਚੋਇਸ ਦਾ ਸੂਟ ਸਟਿਚ ਕਰਵਾਓ। ਠੀਕ ਹੈ ਜੀ, ਨੈਕਸਟ ਆਹ ਬਹੁਤ ਸੋਹਣੇ ਸਿਲਕ ਕਰੇਪ ਦੇ ਵਿੱਚ ਸੂਟ ਹੁੰਦੇ ਆ ਜੀ ਆਪਣੇ ਕੋਲ। ਅਗਰ ਤੁਸੀਂ ਇਹ ਵੀ ਡਿਜ਼ਾਈਨਿੰਗ ਕਰਵਾ ਕੇ, ਲਾਈਕ ਲੈਸ਼ਿਜ਼ ਲਗਵਾ ਕੇ ਰੈਡੀ ਕਰਵਾਉਣਾ ਚਾਹੁੰਦੇ ਆ, ਤਾਂ ਤੁਸੀਂ ਕਿਸੇ ਵੀ ਕਲਰ 'ਤੇ ਰੈਡੀ ਕਰਵਾ ਸਕਦੇ ਹੋ। ਚੈੱਕ ਕਰੋ, ਬਹੁਤ ਸੋਹਣੇ ਸਿਲਕ ਕਰੇਪ ਦੇ ਵਿੱਚ ਸੂਟ ਅਵੇਲੇਬਲ ਹੈ ਜੀ। ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਪਿਆਰੇ ਜਿਹੇ ਪ੍ਰਿੰਟ ਆਲ ਓਵਰ ਦੇ ਵਿੱਚ ਹੈ ਇਹ। ਬਹੁਤ ਹੀ ਸੋਹਣੇ ਸੋਹਣੇ ਸੂਟ ਰਹਿਣ ਵਾਲੇ ਆ ਇਹ, ਆਲ ਓਵਰ 'ਚ ਰਹੇਗਾ ਜੀ ਫੈਬਰਿਕ, ਬਹੁਤ ਵਧੀਆ ਹੋਏਗਾ। ਬਾਕੀ ਭੈਣੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹਨਾਂ ਭੈਣਾਂ ਨੇ ਹਜੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੁਹਾਡੇ ਕਮੈਂਟ ਲਾਈਕ ਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਅਤੇ ਪਤਾ ਲੱਗਦਾ ਹੈ ਕਿ ਹਾਂਜੀ, ਤੁਸੀਂ ਜਿਹੜਾ ਆ ਵੀਡੀਓ ਨੂੰ ਕਿੰਨਾ ਪਸੰਦ ਕਰਦੇ ਹੋ। ਤੁਸੀਂ ਸੁਜੈਸ਼ਨ ਦਿਆ ਕਰੋ, ਤੁਸੀਂ ਕਿੱਦਾਂ ਕਿੱਦਾਂ ਦੇ ਸੂਟ ਜਿਹੜੇ ਬਾਏ ਕਰਨਾ ਚਾਹੁੰਦੇ ਆ, ਤਾਂ ਆਪਾਂ ਨੈਕਸਟ ਵੀਡੀਓ 'ਚ ਉੱਦਾਂ ਦੇ ਲੈ ਕੇ ਆਈਏ। ਬਟ ਹੁਣ ਮੋਸਟਲੀ ਜਿਹੜੇ ਵਰਕ ਵਾਲੇ ਹੀ ਸਟਾਰਟ ਹੋਣੇ, ਕਿਉਂਕਿ ਮੈਰਿਜ ਫੰਕਸ਼ਨ।